ਅਕਸਰ ਅਸੀਂ ਦੇਖਦੇ ਹਾਂ ਕਿ ਫਾਇਰ ਬ੍ਰਿਗੇਡ ਨੂੰ ਅੱਗ ਬੁਝਾਉਣ ਦੇ ਕੰਮ ਲਈ ਵਰਤਿਆ ਜਾਂਦਾ ਹੈ ਜਾਂ ਫਾਇਰ ਬ੍ਰਿਗੇਡ ਜ਼ਿਆਦਾਤਰ ਅੱਗ ਬੁਝਾਉਣ ਜਾਂਦੀ ਹੈ, ਪਰ ਅੱਜ ਬਟਾਲਾ ਦੇ ਵਿੱਚ ਫਾਇਰ ਬ੍ਰਿਗੇਡ ਨੇ ਕਿਸੇ ਦੀ ਜਾਨ ਬਚਾਈ ਹੈ। ਜਾਨ ਬਚਾਈ ਹੈ ਇੱਕ ਕੋਇਲ ਦੇ ਬੱਚੇ ਦੀ। ਕੋਇਲ ਦਾ ਬੱਚਾ ਜ਼ਮੀਨ ਤੋਂ ਕਰੀਬ ਕਰੀਬ 50 ਫੁੱਟ ਉੱਚੇ ਇੱਕ ਪੇੜ ਤੇ ਕਿਸੇ ਡੋਰ ਦੇ ਨਾਲ ਬੱਝ ਗਿਆ ਸੀ ਔਰ ਉਹ ਤੜਫ ਰਿਹਾ ਸੀ। ਸਥਾਨਕ ਦੁਕਾਨਦਾਰ ਨੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਤੁਰੰਤ ਫਾਇਰ ਬ੍ਰਿਗੇਡ ਵੀ ਪਹੁੰਚੀ, ਜਿਨ੍ਹਾਂ ਨੇ ਆ ਕੇ ਇਸ ਕੋਇਲ ਦੇ ਬੱਚੇ ਨੂੰ ਰੈਸਕਿਊ ਕੀਤਾ ਤੇ ਹੁਣ ਇਸ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਤੇ ਉਹ ਦੁਕਾਨਦਾਰ ਨਾਲ ਗੱਲ ਕਰ ਲਾਂਗੇ, ਕਿਉਂਕਿ ਇਹਨਾਂ ਨੇ ਉਹਨਾਂ ਨੂੰ ਕਾਲ ਕੀਤੀ ਸੀ। ਕੀ ਨਾਮ ਹੈ ਜੀ?
ਮੋਹਿਤ ਹੈ ਜੀ।
ਮੋਹਿਤ, ਕੀ ਦੇਖਿਆ, ਕਿੱਦਾਂ ਦੇਖਿਆ ਤੇ ਫੋਨ ਕਿੱਥੋਂ ਕੀਤਾ?
ਇਹ ਸਰ, ਇਹ ਮੇਰੇ ਭਾਈ ਸਾਹਿਬ ਇੱਥੇ ਹੈਗੇ ਆ, ਉਹਨਾਂ ਦੀ ਸ਼ਾਪ ਹੈ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਇੱਕ ਕੋਇਲ ਬ੍ਰਿਕਸ਼ ਦੇ ਉੱਪਰ ਆ, ਉੱਥੇ ਸਾਹ ਪ੍ਰਾਣ ਅਜੇ ਹੈਗੇ ਆ ਤੇ ਇਹਨਾਂ ਨੂੰ ਬਚਾਇਆ ਜਾਏ। ਤੇ ਅਸੀਂ ਫਿਰ ਆ ਕੇ ਆਪਣਾ ਯਤਨ ਕੀਤਾ, ਭਾਈ ਸਾਹਿਬ ਨੂੰ ਵੀ ਨਾਲ ਲਿਆ, ਇਹਨਾਂ ਨੇ ਵੀ ਪੌੜੀ ਪੌੜੀ ਆਪਾਂ ਲਾ ਕੇ ਯਤਨ ਕੀਤਾ, ਪਰ ਗੱਲ ਨਹੀਂ ਬਣੀ। ਫਿਰ ਅਸੀਂ ਫਾਇਰ ਬ੍ਰਿਗੇਡ ਤੇ ਫੋਨ ਨੰਬਰ ਲਾਇਆ ਤੇ ਭਾਜੀ ਉਹਨਾਂ ਨਾਲ ਗੱਲ ਹੋਈ। ਭਾਜੀ ਕਹਿੰਦੇ ਅਸੀਂ 15 ਮਿੰਟਾਂ 'ਚ ਆ ਰਹੇ ਹਾਂ। ਉਹ 15 ਮਿੰਟ 'ਚ ਵਾਕਈ ਆ ਗਏ ਤੇ ਉਹਨਾਂ ਨੇ ਆ ਕੇ ਲਾ ਦਿੱਤਾ।
ਕਿੰਨਾ ਕੁ ਉੱਚਾ ਸੀ, ਕੀ ਲੱਗਦਾ ਜੇ ਥੋੜਾ ਸਮਾਂ, ਕਿਉਂਕਿ ਗਰਮੀ ਦਾ ਮੌਸਮ ਆ, ਹੁਮਸ ਦਾ ਮੌਸਮ ਆ, ਜੇ ਹੋਰ ਥੋੜੀ ਦੇਰ ਪੰਛੀ ਰਹਿ ਜਾਂਦਾ ਤੇ ਕੀ ਨੁਕਸਾਨ ਹੋ ਸਕਦਾ ਸੀ?
ਬਿਲਕੁਲ ਸਰ, ਬਿਲਕੁਲ। ਥੋੜੀ ਦੇਰ ਹੋਰ ਰਹਿ ਜਾਂਦਾ ਤੇ ਮੁਸ਼ਕਲ ਸੀ ਬਚਣਾ, ਲੇਕਿਨ ਇਹ ਉੱਚਾਈ ਬਹੁਤ ਜ਼ਿਆਦਾ ਸੀਗੀ, ਘੱਟੋ ਘੱਟ 40-50 ਫੁੱਟ ਸੀਗੀ ਤੇ ਅਸੀਂ ਵੀ ਯਤਨ ਕੀਤਾ ਆਪਣੇ ਵੱਲੋਂ, ਪਰ ਨਹੀਂ ਗੱਲ ਬਣੀ। ਫਿਰ ਫਾਇਰ ਬ੍ਰਿਗੇਡ ਭਾਈ ਸਾਹਿਬ ਉਹਨਾਂ ਨੇ ਆ ਕੇ ਆਪਣਾ ਕੀਤਾ।
ਲੱਗਦਾ ਕਿ ਹੁਣ ਪੰਛੀ ਦੀ ਜਾਨ ਬਚ ਜਾਏਗੀ?
ਬਿਲਕੁਲ ਬਚਾਵਾਂਗੇ ਜੀ, ਆਪਣੀ ਪੂਰੀ ਕੋਸ਼ਿਸ਼ ਕਰਾਂਗੇ। ਇਹਨਾਂ ਦੇਖਦੇ ਹਾਂ ਥੋੜੀ ਦੇਰ, ਜੇ ਤੇ ਹੋਸ਼ ਆ ਜਾਂਦੀ, ਹੋਸ਼ ਤੇ ਹੈ, ਜੇ ਵੈਟਰਨਰੀ ਕੋਲ ਜਾਣਾ ਪਿਆ ਤੇ ਆਪਾਂ ਵੈਟਰਨਰੀ ਕੋਲ ਵੀ ਜਾਵਾਂਗੇ।
ਵੈਟਰਨਰੀ ਕੋਲ ਜਾਵਾਂਗੇ। ਸਾਡੇ ਨਾਲ ਫਾਇਰ ਬ੍ਰਿਗੇਡ ਦੇ ਜਿਹੜੇ ਜਿਨ੍ਹਾਂ ਨੇ ਆ ਕੇ ਰੈਸਕਿਊ ਕੀਤਾ, ਕੀ ਨਾਮ ਹੈ ਜੀ?
ਪਰਮਿੰਦਰ ਸਿੰਘ।
ਪਰਮਿੰਦਰ, ਕੀ ਫੋਨ ਗਿਆ ਸੀ ਤੇ ਕਿੱਦਾਂ ਰੈਸਕਿਊ ਕੀਤਾ?
ਅਜੇ ਉਹਨਾਂ ਨੇ ਫੋਨ ਕੀਤਾ ਸੀ ਵੀ ਇਸ ਤਰ੍ਹਾਂ ਇਹ ਦਰਖਤ ਦੇ ਉੱਤੇ ਕੋਈ ਪੰਛੀ ਹੈ, ਸਾਨੂੰ ਉਦੋਂ ਦੱਸਿਆ ਨਹੀਂ ਕਿਸੇ ਦਾ। ਅਸੀਂ ਆਪਣੀ ਗੱਡੀ ਦੇ ਨਾਲ ਨਾਲ ਟੀਮ ਲੈ ਕੇ ਆਏ ਆ। ਇੱਥੇ ਆਣ ਕੇ ਹੀ ਪਹਿਲਾਂ ਉੱਪਰੋਂ ਨੀਚੇ ਉੱਤੇ ਚੜ੍ਹ ਕੇ ਉਹਦੇ ਨਾਲ ਫਿਰ ਸਾਨੂੰ ਸਪੋਰਟ ਨਹੀਂ ਸੀ ਮਿਲਦੀ। ਅਸੀਂ ਫਿਰ ਪੌੜੀ ਲਾ ਕੇ ਦੋ ਲੜਕੇ ਉੱਤੇ ਜਿਹੜੇ ਚੜ੍ਹਾ ਕੇ ਉਹਨਾਂ ਨੇ ਇਹ ਲਾਇਆ।
ਕਿੰਨਾ ਕੁ ਉੱਚਾ ਸੀ ਤੇ ਕਿੰਨਾ ਕੁ ਔਖਾ ਸੀ ਕਿਸੇ ਦੀ ਜਾਨ ਬਚਾਉਣਾ?
ਸਰ, ਔਖਾ ਤਾਂ ਫਿਰ ਹੁੰਦਾ ਹੀ ਹੈ, ਮਾੜਾ ਮੋਟਾ ਤਾਂ ਰਿਸਕ ਲੈਣਾ ਹੀ ਪੈਣਾ ਥੋੜਾ ਉਹਦਾ। ਕੋਈ ਗੱਲ ਨਹੀਂ, ਇਹ ਅੱਗੇ ਵੀ ਅਸੀਂ ਕਈ ਥਾਵਾਂ ਤੇ ਰੈਸਕਿਊ ਕੀਤਾ।
ਕਈ ਥਾਵਾਂ ਤੇ ਰੈਸਕਿਊ ਕੀਤਾ, ਜਾਨ ਬਚਾਈ ਹੈ। ਜਾਨ ਭਾਵੇਂ ਪੰਛੀ ਦੀ ਹੈ, ਪਰ ਜਾਨ ਤਾਂ ਪਰਮਾਤਮਾ ਨੇ ਹਰ ਕਿਸੇ 'ਚ ਪਾਈ ਹੈ। ਜਿਸ ਦੇ ਵਿੱਚ ਜਾਨ ਪਾਈ ਹੈ, ਉਸ ਦੀ ਬਚਾਉਣੀ ਵੀ ਚਾਹੀਦੀ ਹੈ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, DainikSavera TV, Batala.
ਅਕਸਰ ਅਸੀਂ ਦੇਖਦੇ ਹਾਂ ਕਿ ਫਾਇਰ ਬ੍ਰਿਗੇਡ ਨੂੰ ਅੱਗ ਬੁਝਾਉਣ ਦੇ ਕੰਮ ਲਈ ਵਰਤਿਆ ਜਾਂਦਾ ਹੈ ਜਾਂ ਫਾਇਰ ਬ੍ਰਿਗੇਡ ਜ਼ਿਆਦਾਤਰ ਅੱਗ ਬੁਝਾਉਣ ਜਾਂਦੀ ਹੈ, ਪਰ ਅੱਜ ਬਟਾਲਾ ਦੇ ਵਿੱਚ ਫਾਇਰ ਬ੍ਰਿਗੇਡ ਦੇ ਕਿਸੇ ਦੀ ਜਾਨ ਬਚਾਈ ਹੈ। ਜਾਨ ਬਚਾਈ ਹੈ ਇੱਕ ਕੋਇਲ ਦੇ ਬੱਚੇ ਦੀ। ਕੋਇਲ ਦਾ ਬੱਚਾ ਜ਼ਮੀਨ ਤੋਂ ਕਰੀਬ ਕਰੀਬ 50 ਫੁੱਟ ਉੱਚੇ ਇੱਕ ਪੇੜ ਤੇ ਕਿਸੇ ਡੋਰ ਦੇ ਨਾਲ ਬੱਝ ਗਿਆ ਸੀ ਔਰ ਉਹ ਤੜਫ ਰਿਹਾ ਸੀ। ਸਥਾਨਕ ਦੁਕਾਨਦਾਰ ਨੇ।